ਕੀ ਤਾਂ ਮੇਰਾ ਪੁੱਤ ਤੁਰ ਗਿਆ, ਦੁਨੀਆ ਦੇ ਪੁੱਤ ਬਚਾ ਲਓ, ਸਰਕਾਰਾਂ ਬਚਾ ਲੈਣ, ਲੋਕ ਬਚਾ ਲੈਣ, ਰਲ ਕੇ ਪੁੱਤ ਬਚਾ ਲਓ।
ਗੱਲ ਨਹੀਂ ਤੇ ਕੰਮ ਨਸ਼ੇ ਦਾ ਤੇ ਨਾ ਤੇ ਸਰਕਾਰਾਂ ਬਚਾਉਂਦੀਆਂ ਨੇ। ਇਹ ਪਿੰਡ ਦੇ ਬੰਦੇ ਮੁੰਡੇ ਰਲ ਕੇ ਤੇ ਸਰਕਾਰਾਂ ਕਿਹੜੀ ਆ ਜੇ ਕਿਹੜੀ ਤੁਰ ਜੇ, ਸਰਕਾਰ ਨੇ ਕੱਖ ਨਹੀਂ ਜੇ ਕਰਨਾ, police ਨੇ ਕੱਖ ਨਹੀਂ ਕਰਨਾ। ਪਿੰਡ ਬੱਚੇ ਬਚਾਉਣੇ ਤੇ ਆਪਾਂ ਹੀ ਬਚਾਉਣੇ ਪੈਣੇ ਸਾਡੇ ਵਿੱਚ।
ਇਹ ਹੋਈ ਸਰਕਾਰ ਨੇ ਨਸ਼ਾ ਨਹੀਂ ਡੱਕਿਆ ਤੇ ਟੀਕਾ ਲਾ ਕੇ ਮਰ ਗਿਆ, ਹੋਰ ਕੀ ਹੋਣਾ ਹੈ।
ਇਹ ਨਸ਼ਿਆਂ ਨੇ ਖਾ ਗਏ, ਸਾਰੀ ਦੁਨੀਆ ਖਾ ਗਈ ਜੇ। ਕਹਿੰਦੇ ਕੁਛ ਕਿਸੇ ਕੋ ਪਾ ਹੋਇਆ, ਪਿੰਡ ਵਾਲੇ ਹੱਲੇ ਮਾਰ ਦੋ।
ਇਹ ਤੁਰ ਗਿਆ ਗਾਂ ਪਾਈਆਂ ਲੋਕਾਂ ਨੇ, ਇਹਦੇ ਪਿੰਡਾਂ ਵਾਲੇ ਇਕੱਠੇ ਹੋਣ ਤੇ ਬਚਾਉਣ। police ਕੱਖ ਨਹੀਂ ਜੇ ਕਰਦੀ, police ਸਰਕਾਰ ਕੱਖ ਨਹੀਂ ਜੇ ਕਰਦੀ, ਕੋਈ ਸਰਕਾਰ ਆ ਜੇ ਕੋਈ ਤੁਰ ਜੇ ਕੱਖ ਨਹੀਂ ਜੇ ਹੁੰਦਾ। ਮੇਰੇ ਭਰਾਵੋ, ਇਹੋ ਕੁਝ ਤੇ ਮੇਰੇ ਕੋਲ ਆ ਗਿਆ ਵੀ ਮੇਰਾ ਤੇ ਤੁਰ ਗਿਆ, ਮੈਂ ਉਹਦੇ ਮੋਢੇ ਚੜਾਂ, ਮੈਂ ਉਹਨੇ ਮੇਰੇ ਮੋਢੇ ਨਹੀਂ ਜਾਣਾ, ਅੱਜ ਮੈਂ ਉਹਦੇ ਮੋਢੇ ਨਹੀਂ ਜਾਣਾ।
ਤੇ ਉੱਥੇ ਮੋਟਰਸਾਈਕਲ ਦੇ ਟਾਇਰ ਲੱਗੇ ਸੀ ਤੇ ਕੋਈ ਜਿੱਦਾਂ ਕਿ ਟੀਕਾ ਟਾਕਾ ਲਾਇਆ, ਜੋ ਵੀ ਕੀਤਾ, ਉਸ ਤੋਂ ਬਾਅਦ ਬੰਦੇ ਮੇਰੇ ਹਿਸਾਬ ਨਾਲ ਉਹਨੂੰ ਛੱਡ ਕੇ ਗਏ ਆ ਉੱਥੇ, ਲੋਕਾਂ ਦੇ ਲੰਮੇ ਪਾ ਗਏ ਆ। ਮੇਰੇ ਪਿੰਡ ਨਸ਼ਾ ਇੰਨਾ ਜ਼ਿਆਦਾ ਵਿਕਦਾ ਜੀ ਵੀ ਬਹੁਤ ਜ਼ਿਆਦਾ ਵਾ ਤੇ ਬਦਮਾਸ਼ੀ ਨਾਲ ਨਸ਼ਾ ਵੇਚਣ ਡਏ ਆ। ਪਹਿਲੇ ਜਿਹੜੇ ਪਿੰਡ ਦੇ ਚੌਧਰੀ ਸੀ, ਉਹ ਵੀ ਨਸ਼ਾ ਵਿਕਾਉਂਦੇ ਰਹੇ ਆ।
ਗੱਲ ਕੀ ਦੱਸੀਏ ਤੇ ਕੀ ਨਾ ਦੱਸੀਏ, ਨਸ਼ਾ ਖਾ ਗਿਆ ਜਵਾਨੀਆਂ, ਘਰਾਂ ਦੇ ਘਰ ਗਰਕ ਕਰ ਗਿਆ ਜੇ, ਕੁਲਾਂ ਨਾਸ ਕਰ ਗਿਆ ਨਸ਼ਾ। ਇਹਨੂੰ ਕੋਈ ਆ ਜੇ, ਇਹਨੂੰ ਕੋਈ ਨਹੀਂ ਜੇ ਰੋਕਦਾ, ਨਾ ਰੁਕਣਾ ਹੀ ਆ। ਜਿਹੜਾ ਘਰ ਕਰ ਚੁੱਕਾ ਵਾ, ਹੱਡਾਂ 'ਚ ਗਲ ਚੁੱਕਾ ਏ, ਕੋਈ ਵਾਹ ਨਹੀਂ ਏ, ਬੇੜਾ ਗਰਕ ਹੋ ਗਿਆ ਜੇ।
ਕੰਮ ਤੇ police ਦਾ ਹੀ ਕਰਨਾ, ਪਰ ਉਹ ਨਹੀਂ ਕੋਈ ਵੀ ਕਰਦੇ ਤੇ ਬਹੁਤ ਵਧੀਆ ਬਦਮਾਸ਼ੀ ਵਧੀਆ। ਸਾਡੇ ਤੇ ਇਦਾਂ ਆਉਂਦੇ ਆ ਲੈਣ ਵਾਲੇ ਵੀ ਤੇ ਦੂਜੇ ਮੋਟਰਸਾਈਕਲ ਵਾਲੇ ਵੀ, ਸਾਨੂੰ ਡਰਦਾ ਸਾਡੇ ਤੇ ਨਾ ਕੋਈ ਚੜ ਜੇ। ਸ਼ਰੇਆਮ ਗੱਡੀਆਂ ਆਉਂਦੀਆਂ, ਗੱਡੀਆਂ ਨਸ਼ਾ ਕਰਕੇ ਜਾਂਦੀਆਂ, ਕੋਈ ਦੇਣ ਦਾ 10-15 ਮੁੰਡੇ ਆ ਜਿਹੜੇ ਇਹੋ ਕੰਮ ਕਰਦੇ, ਜਿਨ੍ਹਾਂ ਲੱਖਾਂ ਰੁਪਏ ਕਮਾਏ ਆ ਤੇ ਲੋਕਾਂ ਦੇ ਮੁੰਡੇ ਬਹੁਤ ਮਰਨ ਡਏ ਆ। ਅਸੀਂ ਇਸ ਗੱਲ ਦੀ ਪੁਰਜ਼ੋਰ ਸਰਕਾਰ ਕੋਲ ਅਪੀਲ ਕਰਨੇ ਆ ਤੇ ਸਾਰੇ ਪਿੰਡਾਂ ਵਾਲਿਆਂ ਨੂੰ ਇਹ ਕਹਿੰਦੇ ਵੀ ਹਰ ਪਿੰਡ ਦੇ ਵਿੱਚ ਆਪਣੀਆਂ ਕਮੇਟੀਆਂ ਬਣਾਓ, ਮਤੇ ਪਾਓ, ਜਿਹੜਾ ਬਾਹਰੋਂ ਲੈਣ ਦਾ ਚਾਹੇ ਵੇਚਦਾ ਉਹਦਾ ਬਾਈਕਾਟ ਕਰੋ।
ਸਰਕਾਰਾਂ ਕਈ ਆ ਗਈਆਂ ਤੁਹਾਡੇ ਸਾਹਮਣੇ, ਤੀਜੀ ਸਰਕਾਰ ਤਾਂ ਹੁਣ ਆ ਗਈ ਤੇ ਨਸ਼ਾ ਕੋਈ ਖਤਮ ਨਹੀਂ ਅਜੇ ਤੱਕ ਹੋਇਆ, ਕਿਸੇ ਕੋਲ ਵੀ ਨਹੀਂ ਹੋਇਆ ਨਸ਼ਾ, ਕਿਸੇ ਕੋਲ ਵੀ ਨਹੀਂ ਹੋਇਆ। ਪਿੰਡਾਂ ਦੇ ਲੋਕ ਉੱਠਣਗੇ ਤਾਂ ਕੰਮ ਮੁੱਕਣਾ, ਪਿੰਡਾਂ ਦੀ ਜਨਤਾ ਉੱਠੇਗੀ ਫੇਰ ਕੰਮ ਬਣਨਾ। ਜਿਹੜਾ ਆਉਂਦਾ ਉਹਨੂੰ ਕਾਬੂ ਕਰਨ, ਕੁੱਟਣ, ਮਾਰਨ, ਉਸ ਨੂੰ ਫਿਰ police ਛੱਡਦੀ ਆ। police ਡਰਦੀ ਆ ਵੀ ਇਹ ਮਰ ਗਿਆ, ਸਾਡੇ ਕੋਲ ਨਸ਼ਾ ਨਾ ਮਿਲਿਆ ਤਾਂ ਮਰ ਜਾਏਗਾ।
ਪੰਜਾਬ ਵਿੱਚ ਵਗ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਦੇ ਨਾਲ ਨਿੱਤ ਨਵੇਂ ਦਿਨ ਨੌਜਵਾਨਾਂ ਦੀਆਂ ਮੌਤਾਂ ਹੋਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਸੇ ਤਰ੍ਹਾਂ ਦਾ ਮਾਮਲਾ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਪੱਤੀ ਤਲਵੰਡੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਕੁਲਜੀਤ ਸਿੰਘ ਲਾਲਾ ਪੁੱਤਰ ਵੀਰ ਸਿੰਘ ਦੀ ਚਿੱਟੇ ਦਾ ਗੜ੍ਹ ਮੰਨੇ ਜਾਂਦੇ ਪਿੰਡ ਨਿਕੋਸਰਾ ਵਿੱਚ ਚਿੱਟੇ ਦੀ ਓਵਰਡੋਜ਼ ਲੈਣ ਨਾਲ ਮੌਤ ਹੋ ਗਈ। ਇਸ ਸੰਬੰਧੀ ਪੱਤਰਕਾਰਾਂ ਨੂੰ ਰੋਂਦਿਆਂ ਕੁਰਲਾਉਂਦਿਆਂ ਨੌਜਵਾਨ ਦੇ ਪਿਤਾ ਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਇਕਲੌਤੇ ਪੁੱਤਰ ਕੁਲਜੀਤ ਸਿੰਘ ਲਾਲਾ, ਜਿਸ ਦੀ ਉਮਰ 35 ਸਾਲ ਸੀ, ਜੋ ਕਿ ਦਸੂਹਾ ਮੁਕੇਰੀਆਂ ਐਕਸਾਈਜ਼ ਵਿਭਾਗ ਦੇ ਵਿੱਚ ਕੰਮ ਕਰਦਾ ਸੀ ਤੇ ਬੀਤੀ ਰਾਤ ਉਹ ਆਪਣੀ ਡਿਊਟੀ ਤੋਂ ਪਿੰਡ ਨਿਕਸਰਾ ਦੇ ਵਿੱਚ ਕਿਸੇ ਕੋਲੋਂ ਚਿੱਟੇ ਦੀ ਓਵਰਡੋਜ਼ ਲੈਣ ਨਾਲ ਉਸ ਦੀ ਮੌਤ ਹੋਈ ਹੈ। ਉਹਨਾਂ ਦੱਸਿਆ ਕਿ ਪਿੰਡ ਨਿਕੋਸਰਾ ਦੇ ਸਾਬਕਾ ਸਰਪੰਚ ਨੇ ਉਹਨਾਂ ਨੂੰ ਫੋਨ ਤੇ ਸੂਚਨਾ ਦਿੱਤੀ ਕਿ ਤੁਹਾਡਾ ਪੁੱਤਰ ਪਿੰਡ ਦੀ ਕਿਸੇ ਲਵਾਰਸ ਜਗ੍ਹਾ ਤੇ ਬੇਹੋਸ਼ੀ ਦੀ ਹਾਲਤ ਵਿੱਚ ਪਿਆ ਹੈ। ਤਾਂ ਅਸੀਂ ਤੁਰੰਤ ਆ ਕੇ ਦੇਖਿਆ ਤਾਂ ਉਸਦੇ ਮੂੰਹ ਵਿੱਚੋਂ ਝੱਗ ਵਗ ਰਹੀ ਸੀ ਤੇ ਉਸਦੀ ਮੌਤ ਹੋ ਚੁੱਕੀ ਸੀ। ਪੀੜਤ ਪਰਿਵਾਰ ਨੇ ਪੰਜਾਬ ਪੁਲਿਸ ਅਤੇ punjab sarkar ਤੇ ਕਥਿਤ ਤੌਰ ਤੇ ਦੋਸ਼ ਲਾਉਂਦੇ ਹੋਏ ਕਿਹਾ ਕਿ ਚਿੱਟੇ ਨਾਲ ਆਏ ਦਿਨ ਪੰਜਾਬ ਵਿੱਚ ਅਨੇਕਾਂ ਮੌਤਾਂ ਹੋ ਰਹੀਆਂ ਨੇ ਤੇ ਘਰਾਂ ਦੇ ਘਰ ਬਰਬਾਦ ਹੋ ਰਹੇ ਨੇ, ਪਰ ਸਰਕਾਰ ਚਿੱਟੇ ਨੂੰ ਖਤਮ ਕਰਨ ਵਿੱਚ ਅਸਮਰੱਥ ਸਾਬਤ ਹੋ ਰਹੀ ਹੈ। ਨੌਜਵਾਨ ਆਪਣੇ ਪਿੱਛੇ ਬਜ਼ੁਰਗ ਮਾਤਾ ਪਿਤਾ, 13 ਸਾਲਾ ਬੇਟੀ ਅਤੇ ਪਤਨੀ ਨੂੰ ਛੱਡ ਗਿਆ। ਉਧਰ ਪਿੰਡ ਵਾਸੀਆਂ ਨੇ punjab sarkar ਤੇ ਪੰਜਾਬ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਨਸ਼ੇ ਦੇ ਸੌਦਾਗਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਹਾਂ।
ਪੁੱਛੋ ਕੋਈ ਚੰਗੀ ਤਰ੍ਹਾਂ।
ਮਾਤਾ ਜੀ, ਕੀ ਗੱਲ ਹੋਈ?
ਮਾਤਾ ਜੀ, ਕੀ ਗੱਲ ਹੋਈ ਬੱਚੇ ਨੂੰ?
ਇਹ ਹੋਈ ਸਰਕਾਰ ਨੇ ਨਸ਼ਾ ਨਹੀਂ ਡੱਕਿਆ ਤੇ ਟੀਕਾ ਲਾ ਕੇ ਮਰ ਗਿਆ, ਹੋਰ ਕੀ ਹੋਣਾ ਸੀ?
ਨਹੀਂ, ਜਦੋਂ ਕੱਲ ਘਰੋਂ ਗਿਆ ਸੀ ਤੁਹਾਨੂੰ ਕੀ ਪਤਾ ਗਿਆ?
ਨਾ ਨਾ, ਘਰੋਂ ਨਹੀਂ, ਕੰਮ ਤੋਂ ਆਇਆ।
ਹਾਂਜੀ।
ਕੰਮ ਤੇ ਗਿਆ ਸੀ ਇੱਧਰ ਤਲਵਾੜੇ ਵੱਲ, ਬੜੇ ਚਿਰ ਦਾ ਲੱਗਾ, ਉੱਥੋਂ ਆ ਗਿਆ ਰਾਤ, ਆਣ ਕੇ ਘਰ ਨਹੀਂ ਆਇਆ, ਉੱਥੇ ਹੀ ਬਾਹਰ ਹੀ ਕਿਤੇ ਟੀਕਾ ਲਾ ਲਿਆ, ਉੱਥੇ ਹੀ ਮੁੱਕ ਗਿਆ।
ਕਦੋਂ ਕੁ ਦੀ ਲੱਗੀ ਇਹਨੂੰ ਨਸ਼ੇ ਦੀ ਲਤ?
ਮੈਨੂੰ ਕੀ ਪਤਾ ਕਦੋਂ ਕਦੀ ਲੱਗੀ, ਜਦੋਂ ਦਾ ਲੱਗੀ ਉਹ ਲਾ ਲਓ ਜਿੰਨਾ ਚਿਰ ਲਾਉਣਾ। ਅਸੀਂ ਮਾਰੇ ਗਏ, ਆਹਾਂ ਕੀ ਦੱਸਣਾ ਕਦੋਂ ਦੇ ਲੱਗੇ ਤੇ ਕਦੋਂ ਦੀ ਨਹੀਂ ਲੱਗੀ। ਅਸੀਂ ਤੇ ਮਾਰੇ ਗਏ, ਸਾਡਾ ਜੀ ਕੋਈ ਪੁੱਤਰ ਮਰ ਗਿਆ ਸੀ, ਨਾ ਜਿਉਂਦੇ ਨਾ ਮਰੇ।
ਕੱਲਾ ਕੱਲਾ ਬਹੁਤ।
ਆਹ, ਕੱਲਾ ਕੱਲਾ ਸਾਡਾ ਪੁੱਤਰ ਸੀ।
ਤੇ ਵਿਆਹ ਕਿ ਕੁਆਰਾ ਸੀ?
ਵਿਆਹਿਆ ਵਾ, ਬੇਟੀ ਆ।
ਆਹ ਬੇਟੀ।
ਆਵੇ ਇੱਕ ਬੇਟੀ 13 ਸਾਲਾਂ ਦੀ।
ਉਹ ਕਿੱਡੀ ਜਵਾਨ ਆ ਕੁੜੀ।
ਹਾਂ, ਅਸੀਂ ਕੀ ਕਰਨਾ, ਇੱਕੋ ਹੀ ਸਾਡਾ ਪੁੱਤ ਸੀ।
ਕੀ ਕੀ ਅਪੀਲ ਕਰਨੀ ਚਾਹੋਗੇ ਪੁਲਿਸ ਅਧਿਕਾਰੀਆਂ ਨੂੰ ਜਾਂ punjab sarkar ਨੂੰ ਕੀ ਅਪੀਲ ਕਰਨੀ?
ਕਈ ਤੇ ਇਹੋ ਹੀ ਇਹਨੇ ਨਸ਼ਾ ਮੁੱਕ ਜੇ।
ਤੇ ਤਲਵੰਡੀ ਰਾਮਾ ਦੇ ਵਿੱਚ ਅੱਜ ਇੱਕ ਨੌਜਵਾਨ ਦੀ ਮੌਤ ਹੋਈ ਹੈ ਜੀ।
ਦੇਖੋ ਜੀ, ਮੈਂ ਦੱਸਿਆ ਕਾਲੋਂ ਸਾਬਕਾ ਸਰਪੰਚ ਨਿੱਕੋ ਸਾਹਿਬ। ਮੈਂ ਆਪਣੇ ਘਰ ਬੈਠਾ ਹਾਂ ਤੇ ਮੇਰੇ ਕੋਲ ਸਰਦਾਰ ਸੁਰਜਨ ਸਿੰਘ ਗਏ ਆ, ਮੇਰੇ ਲਾਗੇ ਘਰ ਰਹਿੰਦਾ ਉਹਨਾਂ ਦਾ। ਉਹ ਕਹਿੰਦੇ ਵੀ ਸਾਡੇ ਮਰਾਸੀ ਆ, ਉਹ ਇੱਥੇ ਰਹਿੰਦੇ ਹੁੰਦੇ ਸੀ ਤੇ ਹੁਣ 10 ਦਿਨ ਤੋਂ ਚਲ ਗਏ ਆ। ਉਹਨਾਂ ਦਾ ਜਿਹੜਾ ਤੰਬੂ ਜਿਹਾ ਉਹ ਖਾਲੀ ਸੀ। ਉਹਨੇ ਕਿਹਾ ਬੰਦਾ ਪਿਆ ਕੋਈ। ਮੇਰੇ ਨਾਲ ਹੋਰ ਬੜੇ ਲੋਕ ਸੀਗੇ, ਜਾ ਕੇ ਵੇਖਿਆ ਤੇ ਉਹ ਇਹਨੂੰ ਲਾਲਾ ਕਹਿੰਦੇ ਸੀ ਮੁੰਡੇ ਨੂੰ। ਮੈਂ ਵੇਖ ਕੇ ਫਿਰ ਸਰਪੰਚ ਸਾਹਿਬ ਨੂੰ, ਨੀਤੂ ਨੂੰ, ਅੰਗਰੇਜ਼ ਸਿੰਘ ਨੂੰ ਇਹਨਾਂ ਫੋਨ ਕੀਤੇ। ਮੈਂ ਕਿਹਾ ਉਹਦੇ ਘਰ ਦੱਸੋ, ਇਹ ਇੱਕ ਇਹਨਾਂ ਦੇ ਭੂਆ ਦਾ ਮੁੰਡਾ ਵਾ ਆ, ਇਹਨੂੰ ਮੈਂ ਸੱਦਿਆ, ਆਏ ਆ ਤੇ ਉੱਥੇ ਮੋਟਰਸਾਈਕਲ ਦੇ ਟਾਇਰ ਲੱਗੇ ਸੀ ਤੇ ਕੋਈ ਜਿੱਦਾਂ ਕਹਿੰਦੇ ਟੀਕਾ ਟਾਕਾ ਲਾਇਆ, ਜੋ ਵੀ ਕੀਤਾ, ਉਸ ਤੋਂ ਬਾਅਦ ਬੰਦੇ ਮੇਰੇ ਹਿਸਾਬ ਨਾਲ ਉਹਨੂੰ ਛੱਡ ਕੇ ਗਏ ਆ ਉੱਥੇ, ਨੁੱਕਰ ਲੰਮੇ ਪਾ ਗਏ ਆ।
ਜੀ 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 ਜੀ
ਮੇਰੇ ਪਿੰਡ ਨਸ਼ਾ ਇੰਨਾ ਜ਼ਿਆਦਾ ਵਿਕਦਾ ਜੀ ਵੀ ਬਹੁਤ ਜ਼ਿਆਦਾ ਵਾ, ਤੇ ਬਦਮਾਸ਼ੀ ਨਾਲ ਨਸ਼ਾ ਵੇਚਣ ਡਏ ਆ। ਪਹਿਲੇ ਜਿਹੜੇ ਪਿੰਡ ਦੇ ਚੌਧਰੀ ਸੀ, ਉਹ ਵੀ ਨਸ਼ਾ ਪਕਾਉਂਦੇ ਰਹੇ ਆ ਤੇ ਅਸੀਂ ਤੇ ਹੁਣ ਫੇਰ ਦੁਬਾਰਾ ਸਰਪੰਚ ਬਣੇ ਆ। ਮਤੇ ਮੁਤੇ ਪਾਵਾਂਗੇ, ਸਰਕਾਰ ਅੱਗੇ ਗੁਜ਼ਾਰਿਸ਼ ਕਰਾਂਗੇ। ਬਾਕੀ police ਨੂੰ ਵੀ ਇੱਕ ਦੋ ਕੇਸ ਦੱਸੇ ਆ, police ਵੀ ਕਹਿੰਦੀ ਇਹਨਾਂ ਕੋਲ ਫੜ ਕੇ ਫੜਾਓ। ਹੁਣ ਇਹ ਕਿੱਥੋਂ ਅਸੀਂ ਉਹਨਾਂ ਕੋਲ ਲਿਆ ਕੇ ਦਈਏ? ਕੰਮ ਤੇ police ਦਾ ਹੀ ਕਰਨਾ, ਪਰ ਉਹ ਨਹੀਂ ਕੋਈ ਵੀ ਕਰਦੇ ਤੇ ਬਹੁਤ ਵਧੀਆ ਬਦਮਾਸ਼ੀ ਵਧੀਆ। ਸਾਡੇ ਤੇ ਇਦਾਂ ਆਉਂਦੇ ਆ ਲੈਣ ਵਾਲੇ ਵੀ ਤੇ ਦੂਜੇ ਮੋਟਰਸਾਈਕਲ ਤੇ ਸਾਨੂੰ ਡਰਦਾ ਸਾਡੇ ਤੇ ਨਾ ਕੋਈ ਚੜ ਜੇ। ਸ਼ਰੇਆਮ ਗੱਡੀਆਂ ਆਉਂਦੀਆਂ, ਗੱਡੀਆਂ ਨਸ਼ਾ ਕਰਕੇ ਜਾਂਦੀਆਂ, ਕੋਈ ਦੇਣ ਆਉਂਦਾ। ਕੋਈ 10-15 ਮੁੰਡੇ ਆ ਜਿਹੜੇ ਇਹੋ ਹੀ ਕੰਮ ਕਰਦੇ, ਜਿਨ੍ਹਾਂ ਲੱਖਾਂ ਰੁਪਏ ਕਮਾਏ ਆ ਤੇ ਲੋਕਾਂ ਦੇ ਮੁੰਡੇ ਬਹੁਤ ਮਰਨ ਡਏ ਆ। ਅਸੀਂ ਇਸ ਗੱਲ ਦੀ ਪੁਰਜ਼ੋਰ ਸਰਕਾਰ ਕੋਲ ਅਪੀਲ ਕਰਨੇ ਆ ਤੇ ਸਾਰੇ ਪਿੰਡਾਂ ਵਾਲਿਆਂ ਨੂੰ ਇਹ ਕਹਿੰਦੇ ਵੀ ਹਰ ਪਿੰਡ ਦੇ ਵਿੱਚ ਆਪਣੀਆਂ ਕਮੇਟੀਆਂ ਬਣਾਓ, ਮਤੇ ਪਾਓ, ਜਿਹੜਾ ਬਾਹਰੋਂ ਲੈਣ ਆਉਂਦਾ ਚਾਹੇ ਵੇਚਦਾ ਉਹਦਾ ਬਾਈਕਾਟ ਕਰੋ। ਕੋਈ ਪਿੰਡ ਦਾ ਬੰਦਾ ਜਿਹੜਾ ਇਦਾਂ ਦਾ ਉਹਦੀ ਜ਼ਮਾਨਤ ਨਾ ਕਰਾਵੇ, ਉਹਦੇ ਮਗਰੋਂ ਜਾਵੇ ਜਾਵੇ ਤਾਂ ਉਹਦਾ ਬਾਈਕਾਟ ਕਰੋ। ਬਹੁਤ ਮਾੜੀ ਗੱਲ ਵਾ, ਕੱਲਾ ਕੱਲਾ ਪੁੱਤ ਸੀ ਉਹਨਾਂ ਦਾ। ਸਾਡੇ ਰਿਸ਼ਤੇਦਾਰ ਵੀ ਆਏ, ਉਹਨਾਂ ਦੀ ਮੌਤ ਹੋ ਗਈ ਆ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ। ਅਸੀਂ ਇਹੋ ਅਪੀਲ ਕਰਾਂਗੇ ਵੀ ਕੋਈ ਨਾ ਕੋਈ ਤੇ ਠੱਲ ਪੈਣੀ ਚਾਹੀਦੀ ਆ।
ਅੰਮ੍ਰਿਤਸਰ ਜੀ, ਕੀ ਗੱਲ ਹੋਈ ਹੈ ਪਿੰਡ ਦੇ ਵਿੱਚ?
ਗੱਲ ਕੀ ਦੱਸੀਏ ਤੇ ਕੀ ਨਾ ਦੱਸੀਏ, ਨਸ਼ਾ ਖਾ ਗਿਆ ਜਵਾਨੀਆਂ, ਘਰਾਂ ਦੇ ਘਰ ਗਰਕ ਕਰ ਗਿਆ ਜੇ, ਕੁਲਾਂ ਨਾਸ ਕਰ ਗਿਆ ਨਸ਼ਾ। ਇਹਨੂੰ ਕੋਈ ਆ ਜੇ, ਇਹਨੂੰ ਕੋਈ ਨਹੀਂ ਜੇ ਰੋਕਦਾ, ਨਾ ਰੁਕਣਾ ਹੀ ਆ। ਜਿਹੜਾ ਘਰ ਘਰ ਚੁੱਕਾ ਵਾ, ਹੱਡਾਂ 'ਚ ਗਲ ਚੁੱਕਾ ਏ, ਕੋਈ ਵਾਹ ਨਹੀਂ ਏ, ਬੇੜਾ ਗਰਕ ਹੋ ਗਿਆ ਜੇ, ਰਿਹਾ ਹੀ ਕੱਖ ਨਹੀਂ ਹੋਣਾ। ਇੱਕੋ ਹੀ ਪੁੱਤ ਸੀਗਾ, ਉਹਦੀ ਗੱਲ ਲੜਕੀ ਆ ਤੇ ਕੀ ਦੱਸੀਏ ਤੇ ਕੀ ਆਹ ਵਾਲਾ ਹੀ ਖਤਮ ਹੋ ਗਿਆ। ਅਸੀਂ ਕੀ ਕਹਿ ਸਕਦੇ ਕੀ ਤੁਸੀਂ ਕੋਈ ਠੱਲ ਪਾਵੇ ਨਹੀਂ ਤੇ ਜੇ ਹੁਣ ਕਿਹੜਾ ਕੰਮ ਨਹੀਂ ਸਰਕਾਰਾਂ ਕੋਲ ਹੁੰਦਾ, ਜੇ ਇਰਾਦਾ ਹੋਵੇ ਤੇ ਸਭ ਕੁਝ ਹੋ ਜਾਂਦਾ। ਜੇ ਇਹਨਾਂ ਨੂੰ ਪਰਾਲੀਆਂ ਦੀ ਅੱਗ ਲੱਗੀ ਲੱਭ ਸਕਦੀ, ਨਸ਼ਾ ਵੇਖਦਾ ਨਹੀਂ ਲੱਭਦਾ ਸਰਕਾਰਾਂ ਨੂੰ, ਪਰ ਕੋਈ ਹੱਥ ਨਹੀਂ ਪਾਉਂਦਾ, ਨਾ ਕੋਈ ਪਾਉਂਦਾ ਜਾਂ ਨਾ ਕੋਈ ਕੋਲਾਂ ਦੇ। ਕੀ ਕਹਿ ਸਕਦੇ ਪੱਤਰਕਾਰ ਸਾਹਿਬ, ਬਹੁਤ ਮਾੜਾ ਹਾਲ ਹੋਇਆ।
ਇੱਕ ਮਿੰਟ। ਪਿੰਡ 'ਚ ਬੜੀ ਮਾੜੀ ਘਟਨਾ ਵਾਪਰੀ ਹੈ, ਨੌਜਵਾਨ ਬੱਚੇ ਦਾ ਜਿਹੜਾ ਦੇਹਾਂਤ ਹੋ ਗਿਆ, ਕੀ ਹੈ?
ਇਹ ਮੁੰਡਾ 30-32 ਸਾਲ ਦਾ ਮੁੰਡਾ ਸੀ ਗੱਭਰੂ, ਤੇ ਇਹ ਕੰਮ ਕਰਦਾ ਸੀ ਮੁਕੇਰੀਆਂ ਵੱਲ।
ਜੀ ਜੀ
ਨਸ਼ਾ ਪਹਿਲੋਂ ਵੀ ਇਹ ਕਰਦਾ ਸੀ ਤੇ ਰਾਤ ਕਿਤੇ ਆਇਆ, ਇਹਨੇ ਨਿੱਕੋ ਸਰਾਉਂ ਕੋਈ ਨਸ਼ਾ ਕੀਤਾ, ਇਹ ਸ਼ਾਮ ਦੇ ਉੱਥੇ ਡਿੱਗਾ ਪਿਆ ਸੀ।
ਜੀ
ਹੁਣ ਸਵੇਰੇ ਮਹਿੰਦਰ ਸਿੰਘ ਸਰਪੰਚ ਨੇ ਬੰਦੇ ਘਲਾਏ ਆ ਵੀ ਮੈਨੂੰ ਤੁਹਾਡਾ ਇਹਦਾ ਮੁੰਡਾ ਕੁਲਜੀਤ ਸਿੰਘ ਆ, ਵੀ ਕੁਲਜੀਤ ਸਿੰਘ ਆਪਦਾ ਲੋਕਾਂ ਦੱਸਿਆ ਹੋਏਗਾ।
ਜੀ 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 ਜੀ
ਇਹਨਾਂ ਪਿੰਡ ਸੁਨਾਹ ਘਲਾਇਆ ਤੇ ਇੱਥੋਂ ਸਾਡੇ ਬੰਦੇ ਗਏ ਨੇ ਤੇ ਇਹ ਲੈ ਕੇ ਆਏ ਨੇ।
ਜੀ।
ਤੇ ਅਸੀਂ ਕੀ ਕਹਿਣਾ, ਇਹਦੇ ਹੁਣ ਕਰਮਾਂ ਦੇ ਖੇਡ ਆ।
ਕੀ ਕਹਿਣਾ ਚਾਹੁੰਦੇ ਆਪਾਂ ਕੋਈ?
ਸਰਕਾਰਾਂ ਕਈ ਆ ਗਈਆਂ ਤੁਹਾਡੇ ਸਾਹਮਣੇ, ਤੀਜੀ ਸਰਕਾਰ ਤੋਂ ਆ ਗਈ ਤੇ ਨਸ਼ਾ ਕੋਈ ਖਤਮ ਨਹੀਂ ਅਜੇ ਤੱਕ ਹੋਇਆ, ਕਿਸੇ ਕੋਲ ਵੀ ਨਹੀਂ ਹੋਇਆ ਨਸ਼ਾ, ਕਿਸੇ ਕੋਲ ਵੀ ਨਹੀਂ ਹੋਇਆ। ਇਹ ਪਿੰਡਾਂ ਦੇ ਲੋਕ ਉੱਠਣਗੇ ਤਾਂ ਕੰਮ ਮੁੱਕਣਾ। ਪਿੰਡਾਂ ਦੀ ਜਨਤਾ ਉੱਠੇਗੀ ਫੇਰ ਕੰਮ ਬਣਨਾ। ਜਿਹੜਾ ਆਉਂਦਾ ਉਹਨੂੰ ਕਾਬੂ ਕਰਨ, ਕੁੱਟਣ, ਮਾਰਨ, police ਨੂੰ ਫੜਨਾ, police ਛੱਡਦੀ ਆ।
ਜੀ ਜੀ ਜੀ
police ਡਰਦੀ ਆ ਵੀ ਇਹ ਮਰ ਗਿਆ, ਸਾਡੇ ਕੋਲ ਨਸ਼ਾ ਨਾ ਮਿਲਿਆ ਤਾਂ ਮਰ ਜਾਏਗਾ। police ਵੀ ਕੁਛ ਨਹੀਂ ਕਰਦੀ।
ਕੁਛ ਨਹੀਂ ਕਰ ਸਕਦੀ, ਕੁਛ ਨਹੀਂ, police ਨਹੀਂ ਜੇ ਕਰ ਸਕਦੀ ਇਹਦਾ।
ਇਸ ਕਰਕੇ ਬਹੁਤ ਨੁਕਸਾਨ ਹੋ ਗਿਆ ਵਿਚਾਰੇ ਦਾ। ਇਕੱਲਾ ਇਕੱਲਾ ਲੜਕਾ ਸੀ, ਗਾਂਹ ਜਿਹੜਾ ਮਰਨ ਵਾਲਾ ਇਹਦੇ ਵੀ ਇੱਕੋ ਹੀ ਲੜਕੀ ਆ। ਬਹੁਤ ਮਾੜਾ ਕੰਮ ਹੋਇਆ ਸਾਡੇ ਪਿੰਡ 'ਚ।
ਭਾਜੀ, ਕੀ ਗੱਲ ਹੋਈ ਹੈ ਬੇਟੇ ਨੂੰ?
ਅਜੀ ਬੇਟਾ ਪੂਰਾ ਹੋ ਗਿਆ ਵੈ, ਨਾਂ ਕੁਲਜੀਤ ਸਿੰਘ, ਪਿੰਡ ਪੱਤੀ ਤਰੋਣੀ ਰਾਮਾ ਕਠਿਆਲਾ।
ਜੀ ਜੀ।
ਤੇ ਬੇਟਾ ਸਾਡਾ ਰਾਤੀ ਕੰਮ ਤੇ ਹੁੰਦਾ ਸੀ ਬਾਹਰ।
ਕੀ ਕੰਮ ਕਰਦਾ ਹੈ?
ਇਹ ਕੰਮ ਉੱਥੇ ਐਕਸਾਈਜ਼ ਵਿੱਚ ਹੀ, ਹੁਸ਼ਿਆਰਪੁਰ ਮੁਕੇਰੀਆਂ।
ਜੀ ਜੀ। ਜੀ।
ਤੇ ਉੱਥੋਂ ਰਾਤ ਆਇਆ ਕਿਤੇ ਤੇ ਮੈਨੂੰ ਨਹੀਂ ਪਤਾ ਲੱਗਾ, ਮੈਂ ਤੇ ਘਰ ਆ। ਸਵੇਰੇ ਮੈਂ ਗੁਰਦੁਆਰੇ ਹੋ ਕੇ ਆਇਆ, ਮੱਥਾ ਟੇਕ ਕੇ ਆਇਆ, ਪ੍ਰਸ਼ਾਦ ਲੈ ਕੇ ਘਰ ਆਇਆ। ਮੈਨੂੰ ਤੇ ਇੱਥੋਂ ਸਰਪੰਚ ਹੋਰਾਂ ਬੈਠੇ ਦਾ, ਸਰਦਾਰ ਹੋਰੀ ਸਰਪੰਚ ਸਾਹਿਬ ਨੇ ਨਿੱਕੋਸਰਾਂ ਦੇ, ਇਹਨਾਂ ਬੰਦਾ ਘੱਲਿਆ।
ਜੀ ਜੀ।
ਹਾਂ, ਸਰਪੰਚ ਕਫੀਰ ਸਿੰਘ ਬੈਠਾ ਇੱਥੇ ਲਾਗੇ ਸਾਡੇ ਪਿੰਡ ਪੱਤੀ ਤੋਂ, ਇਹਨਾਂ ਬੰਦਾ ਇਹ ਆ ਗਏ ਨੇ ਸਾਰੇ ਇਕੱਠੇ। ਮੈਂ ਵੇਖਿਆ ਜਾ ਕੇ ਤੇ ਮੂੰਹ ਚੋਂ ਝੱਗ ਲੱਗੀ ਨਿਕਲ ਰਹੀ।
ਜੀ ਜੀ।
ਤੇ ਕੰਮ ਨਸ਼ੇ ਦਾ ਤੇ ਨਾ ਤੇ ਸਰਕਾਰਾਂ ਬਚਾਉਂਦੀਆਂ ਨੇ, ਪਿੰਡ ਦੇ ਬੰਦੇ ਮੁੰਦੇ ਰਲ ਕੇ, ਤੇ ਸਰਕਾਰਾਂ ਕਿਹੜੀ ਆ ਜੇ ਕਿਹੜੀ ਤੁਰ ਜੇ, ਸਰਕਾਰ ਨੇ ਕੱਖ ਨਹੀਂ ਜੇ ਕਰਨਾ, police ਨੇ ਕੱਖ ਨਹੀਂ ਕਰਨਾ।
ਜੀ।
ਪਿੰਡ ਬੱਚੇ ਬਚਾਉਣੇ ਤੇ ਆਪਾਂ ਹੀ ਬਚਾਉਣੇ ਪੈਣੇ ਸਾਡੇ ਬੱਚੇ। ਇਹਨਾਂ ਦੇ ਤੁਰ ਗਏ ਗਾਂ ਭਾਜਣ ਲੋਕਾਂ ਨੇ, ਇਹਦੇ ਪਿੰਡਾਂ ਵਾਲੇ ਇਕੱਠੇ ਹੋਣ ਤੇ ਬਚਾਉਣ। police ਕੱਖ ਨਹੀਂ ਜੇ ਕਰਦੀ, police ਸਰਕਾਰ ਕੱਖ ਨਹੀਂ ਜੇ ਕਰਦੀ, ਕੋਈ ਸਰਕਾਰ ਆ ਜੇ ਕੋਈ ਤੁਰ ਜੇ ਕੱਖ ਨਹੀਂ ਜੇ ਹੁੰਦਾ ਮੇਰੇ ਭਰਾਵੋ। ਇਹੋ ਕੁਛ ਤੇ ਮੇਰੇ ਕੋਲ ਹੈਗਾ ਜੀ। ਮੇਰਾ ਤੇ ਤੁਰ ਗਿਆ, ਮੈਂ ਉਹਦੇ ਮੋਢੇ ਜਾਣਾ, ਮੈਂ ਉਹਨੇ ਮੇਰੇ ਮੋਢੇ ਨਹੀਂ ਜਾਣਾ, ਅੱਜ ਮੈਂ ਉਹਦੇ ਮੋਢੇ ਨਹੀਂ ਜਾਣਾ। ਔਰ ਮੇਰੀ ਕੀ ਉਮਰ, ਕੀ ਵਿਰਾਸਤ ਮੇਰੀ, ਕਿੱਥੇ ਰਹਿ ਗਿਆ ਨੌਜਵਾਨ ਪੁੱਤ ਮੇਰਾ।
ਅਜੇ 30 ਸਾਲ ਦੀ ਉਮਰ ਹੋਣੀ ਹੈ ਜੀ।
30-32 ਸਾਲ ਦੀ।
ਡੈਥ ਅੰਕਲ ਜੀ, ਜਿਹੜੇ ਡੈਥ ਜਿਹੜੀ ਕਿਹੜੇ ਪਿੰਡ ਹੋਈ ਇਹਨਾਂ ਦੀ?
ਨਿੱਕੋਸਰਾਂ ਜੀ, ਪਿੰਡ ਨਿੱਕੋਸਰਾਂ ਵਾ, ਉੱਥੇ ਡੈਥ ਹੋਈ ਏ। ਆ ਸਰਪੰਚ ਸਾਹਿਬ ਨੇ ਉੱਥੋਂ ਦੇ ਆ ਨਿੱਕੋਸਰਾਂ ਦੇ।
ਕੀ ਲੱਗਦਾ ਤੁਹਾਨੂੰ ਨਸ਼ੇ ਦੀ ਓਵਰਡੋਜ਼ ਨਾਲ ਮਤਲਬ ਇਹ?
ਮਾਜੀ ਤੇ ਹੋਰ ਰੋਜ਼ ਹੀ ਹੋ ਸਕਦੀ, ਹੋਰ ਮੈਂ ਕੀ ਕਹਿ ਸਕਦਾ। ਜਦੋਂ ਉਹ ਮੇਰੇ ਮੂੰਹ 'ਚ ਝਿੱਗ ਨਿਕਲ ਰਹੀ ਉੱਥੇ ਵਿੱਚ, ਮੈਂ ਵੇਖਿਆ ਜਾ ਕੇ ਜਦੋਂ।
ਇਹ ਲੱਗਦਾ ਕਿ ਪਹਿਲਾਂ ਵੀ ਮਾੜੀ ਸੰਗਤ ਦਾ ਸ਼ਿਕਾਰ ਸੀ ਜਾਂ?
ਹੋ ਸਕਦਾ ਜੀ, ਹੈਗਾ ਸੀ ਜੀ, ਮੈਂ ਚਲੋ ਮੁਕਰਿਆ ਤੋਂ ਬਥੇਰਾ ਵਾਰੀ ਇਹਨਾਂ ਮੈਂ ਇਲਾਜ ਕਰਾਇਆ, ਦਾਖਲ ਕਰਾਏ ਨੇ, ਬੜੀ ਹਸਪੀਟਲ 'ਚ ਭੇਜਿਆ ਵਾ, ਬੜਾ ਇਲਾਜ ਕਰਾਇਆ, ਉਹਦੀ ਮਾਂ ਨੇ ਬੜਾ ਇਲਾਜ ਕਰਾਇਆ, ਬੜਾ ਪੈਸਾ ਲਾਇਆ ਸੀ, ਪਰ ਨਹੀਂ ਵਿੱਚੋਂ ਛੱਡਿਆ ਉਹਦੇ ਕੋਲ।
ਕਿੰਨੇ ਪੁੱਤ ਨੇ?
ਇੱਕੋ ਹੀ ਬੇਟਾ ਸੀ, ਮੇਰੀ ਇੱਕ ਪੋਤਰੀ ਹੈ, ਇੱਕ ਮੇਰੀ ਧੀ।
ਕੀ ਲੱਗਦਾ ਆਪਣਾ police ਪ੍ਰਸ਼ਾਸਨ ਤੇ ਜਿਹੜੀ ਸਰਕਾਰ ਆ, ਜਿਹੜੇ ਸਮਰੱਥ ਨੇ ਨਸ਼ਾ ਮਤਲਬ ਮੁਕਾਉਣ ਵਿੱਚ?
ਕਿਸੇ ਸਰਕਾਰ ਨਹੀਂ ਮੁਕਾਇਆ ਯਾਰ, ਕਿਸੇ ਸਰਕਾਰ ਨਹੀਂ ਮੁਕਾਇਆ, ਕਿਸੇ ਦਾ ਮੈਂ ਕਿਹਦਾ ਨਾਂ ਲਾ, ਨਾ ਕਾਂਗਰਸ, ਨਾ ਅਕਾਲੀ, ਨਾ ਆਮ ਨੇ ਕਿਸੇ ਨਹੀਂ ਮੁਕਾਇਆ, ਨਾ ਮੋਦੀ ਕਹਿ ਕੇ ਕਿਸੇ ਨਹੀਂ ਮੁਕਾਇਆ। ਨਸ਼ਾ ਦੁਨੀਆ ਨੂੰ ਖਾ ਗਈ ਆ, ਘਰਾਂ ਦੇ ਘਰ ਉੱਜੜ ਡੇ ਨਹੀਂ ਸਾਚੇ ਹੋਈ ਆ।